ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਮੇਲਾ ਤੁਸੀਂ ਵੀ ਦੇਖਿਆ ਵੀ ਕਮਾਲ ਦਾ ਹੀ ਹੋਇਆ ਵਾਕਿਆ ਹੀ ਜੋ ਹੈ। ਅੱਜ ਘੋਲੀਏ 'ਚ ਸਵਾਦ ਆਇਆ, ਮੈਚ ਵੀ ਟਾਈਮ ਨਾਲ ਹੋ ਗਿਆ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਤੇ ਮੈਚ ਬਹੁਤ ਤਗੜੇ ਲੱਗੇ, ਹਰ ਇੱਕ ਹੀ ਟੀਮ ਕਮਾਲ ਦੀ ਬਣੀ ਸੀਗੀ। ਸੋ ਜੱਗੂ ਦੀ ਵੀ ਗੱਲ ਕਰਦੇ ਆ ਆਪਾਂ ਲਾਸਟ 'ਚ, ਪਰ ਪਹਿਲਾਂ ਰਿਜ਼ਲਟ ਦੱਸਦੇ ਆ ਵੀ ਅੱਜ ਮਹਿਮਦਵਾਲ ਦੀ ਪਹਿਲੇ ਨੰਬਰ ਤੇ ਟੀਮ, ਦੂਜੇ ਨੰਬਰ ਤੇ ਅਲੇਵਾ ਆਈ ਆ। ਬੈਸਟ ਰੇਡਰ ਉਧਰੋਂ ਬੁਰੀਆ ਪਾਈ ਆਉਂਦਾ ਸੀ, ਪਰ ਬੁਲਟ ਨੂੰ ਯਾਰ ਜੱਫਾ ਹੀ ਨਹੀਂ ਲੱਗਿਆ, ਉਹ ਨੌਨ ਸਟਾਪ ਹੀ ਆ, ਉਹਦਾ ਤੋੜ ਹੀ ਹੈ ਨਹੀਂ। ਮੈਂ ਕਹਾਂ ਬਈ ਖੀਰਾਂ ਵਾਲੀਆ ਐਵੇਂ ਨਹੀਂ ਕਹਿੰਦੇ ਵੀ ਅੱਜ ਦੇ ਟਾਈਮ ਪੀਕ ਤੇ ਆ, ਉਹ ਬੈਸਟ ਰੇਡਰ ਆ। ਜਾਫੀ ਮਿੱਤਰੋ ਵਿਕਾਸ ਨੇ ਕਮਾਲ ਕੀਤੀ ਆ, ਆਪਾਂ ਉਹਦੇ ਫੈਨ ਆ ਯਾਰ, ਉਹਦਾ ਜੋ ਗੁੱਟ ਜਾ ਫੜਦਾ ਨਾ, ਉਹ ਕਮਾਲ ਦੇ ਜੱਫੇ ਲਾਉਂਦਾ। ਪਰ ਸ਼ਰਨੇ ਨੇ ਅੱਜ ਦੱਸਿਆ ਬਈ ਫਰੀਦਕੋਟ ਕਿੱਥੇ ਕੁ ਪੈਂਦਾ, ਉਹ ਬੈਸਟ ਜਾਫੀ ਆ। ਸੋ ਸ਼ਰਨਾ ਡੱਗਰਵਾਣਾ ਬੈਸਟ ਜਾਫੀ ਘੋਲੀਏ ਦਾ ਤੇ ਬੁਲਟ ਬੈਸਟ ਰੇਡਰ ਆ। ਪਹਿਲੇ ਨੰਬਰ ਤੇ ਮਹਿਮਦਵਾਲ, ਦੂਜੇ ਨੰਬਰ ਤੇ ਜੋ ਹੈ ਆਪਣੀ ਲੇਵੇ ਦੀ ਟੀਮ ਆਈ ਆ। ਲੱਖ 75 ਬੈਸਟਾਂ ਨੂੰ ਮੋਟਰਸਾਈਕਲ ਸੀਗੇ। ਬੁਲਟ ਪੀਕ ਤੇ ਚੱਲ ਰਿਹਾ, ਪਰ ਹਾਕਮ ਵਾਲੀਆ ਜੱਗੂ ਵੀ ਅੱਜ ਕਹਿਰ ਕਰ ਗਿਆ, ਉਹ ਤਾਂ ਬੁੱਟਰਾਂ ਵਾਲੇ ਜਾਫੀ ਵਧੀਆ ਬਹੁਤ ਤਗੜਾ ਖੇਡਦੇ ਆ। ਪਰ ਮਿੱਤਰੋ ਇੱਕ ਐਂਡ ਵਾਲੀ ਰੇਡ ਤੇ ਜੋ ਹੈ ਕੰਮ ਗਲਤ ਹੋ ਗਿਆ ਹਨਾ, ਨਹੀਂ ਤਾਂ ਜੱਗੂ ਵੀ ਸ਼ਾਇਦ ਪਹੁੰਚ ਸਕਦਾ ਸੀ ਫਾਈਨਲ 'ਚ। ਹਾਕਮ ਵਾਲੀਆਂ ਨੇ ਵੀ ਸਿਰਾ ਕੀਤਾ ਤੇ ਆਪਾਂ ਨੂੰ ਟੱਕਰ ਬੁਲਟ ਤੇ ਜੱਗੂ ਦੀ ਵੀ ਦੇਖਣ ਨੂੰ ਮਿਲਦੀ। ਵੈਸੇ ਦੋਵੇਂ ਭਰਾ ਪਰ ਦੋਨੇ ਟੌਪ ਤੇ ਆ, ਇਹਨਾਂ ਦੀ ਖੇਡ ਹੀ ਵੱਖਰੀ ਆ, ਇਹਨਾਂ ਦਾ ਦੇਖਣ ਦਾ ਨਜ਼ਾਰਾ ਵੱਖਰਾ ਹੀ ਆਉਂਦਾ ਮਿੱਤਰੋ ਜਦੋਂ ਦੋਨੇ ਭਿੜਦੇ ਆ। ਸੋ ਵਧੀਆ ਭਰਾ ਦੋਨੇ ਇਕੱਠੇ ਰਹਿਣ, ਇਹੀ ਚਾਹਣਾ ਮੈਂ ਤਾਂ ਵੀ ਪਿਆਰ ਬਣਿਆ ਰਵੇ।